ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰਾਂ ਜੀ ਗੁਮਨਾਮ ਕੌਰ ਦੁਆਰਾ ਲਿਖੇ ਗਏ ਨਾਵਲ ਰੱਬ ਦੀ ਰਜ਼ਾ ਦਾ ਭਾਗ ਛੇਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਇੱਕ ਦਿਨ ਬਾਅਦ ਰਾਤ ਨੂੰ ਜੀਤੀ ਨੂੰ ਸੁੱਖੀ ਦਾ ਮੈਸੇਜ ਆਉਂਦਾ ਆ ਕਿ ਵੀਰਵਾਰ ਨੂੰ ਉਹਦਾ ਰੋਕਾ ਆ। ਜੀਤੀ ਦੇ ਪੁੱਛਣ ਤੇ ਉਹ ਦੱਸਦੀ ਆ ਕਿ ਕਿਸ ਨਾਲ, ਇਹ ਨਹੀਂ ਪਤਾ। ਤਰਸੇਮ ਰਮਨਦੀਪ ਨੂੰ ਸੁੱਖੀ ਦੇ ਘਰ ਹੋਈ ਸਾਰੀ ਗੱਲਬਾਤ ਦੱਸਦਾ ਹੈ। ਰਮਨਦੀਪ, ਚਲ ਚੰਗਾ ਵੀ, ਉਂਝ ਤਾਂ ਜੇ ਕੱਲ ਨੂੰ ਉਹ ਕੋਈ ਹੋਰ ਕਦਮ ਚੁੱਕ ਲੈਂਦੇ ਤਾਂ? ਤਰਸੇਮ, ਡਰ ਜਿਹਾ ਲੱਗਦਾ ਰਮਨ ਕਦੇ ਕਦੇ, ਉਂਝ ਧੀਆਂ ਦਾ ਮੋਹ ਵੀ ਬੜਾ ਆਉਂਦਾ। ਰਮਨਦੀਪ, ਕਰਦੀਆਂ ਤਾਂ ਪੁੱਤਾਂ ਨਾਲੋਂ ਵਧ ਕੇ ਆ, ਫਿਰ ਖੌਰੇ ਇਹ ਸਮਾਜ ਕਿਉਂ ਉਸ ਨੂੰ ਹਮਸਫਰ ਚੁਣਨ ਦੀ ਆਜ਼ਾਦੀ ਨਹੀਂ ਦਿੰਦਾ ਆ? ਤਰਸੇਮ, ਮੈਨੂੰ ਅੱਜ ਵੀ ਰਤਾ ਸਮਝ ਨਹੀਂ ਆਈ ਸਮਾਜ ਦੀ, ਸਾਰੇ ਫੈਸਲੇ ਧੀ ਦੇ ਮਾਪੇ ਹੀ ਕਿਉਂ ਲੈਣ? ਰਮਨਦੀਪ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤਰਸੇਮ, ਮੇਰਾ ਮਤਲਬ ਹੈ ਕਿ ਧੀ ਨੂੰ ਵੀ ਤਾਂ ਹੱਕ ਹੋਣਾ ਚਾਹੀਦਾ ਹੈ ਨਾ। ਹੁਣ ਸੁੱਖੀ ਨੇ ਆਪਣਾ ਪੱਖ ਰੱਖਿਆ ਤਾਂ ਉਹਦੇ ਵਿੱਚ ਗਲਤ ਕੀ ਆ? ਮਾਪਿਆਂ ਨੂੰ ਮੁੰਡਾ ਚੰਗਾ ਲੱਗਿਆ ਤਾਂ ਕਰ ਦੇਣ। ਰਮਨਦੀਪ, ਹਾਂਜੀ ਉਹ ਤਾਂ ਹੈ, ਪਰ ਇਹ ਸਮਾਜ ਜੀ ਨਹੀਂ ਦਿੰਦਾ। ਫਿਰ ਲੋਕੀ ਪਿੱਠ ਪਿੱਛੇ ਗੱਲਾਂ ਕਰਦੇ ਆ ਕਿ ਕੁੜੀ ਨੇ ਮੁੰਡਾ ਆਪ ਲੱਭਿਆ ਆ, ਕੁੜੀ ਦੇ ਚਰਿੱਤਰ ਤੇ ਉਂਗਲ ਚੁੱਕਦੇ ਆ। ਤਰਸੇਮ, ਹਾਂ, ਪਰ ਮੁੰਡਾ ਜੇ ਆਪੇ ਕਰਵਾਉਂਦਾ ਤਾਂ ਉਹਨੂੰ ਯਾਰੀ ਨਿਭਾਉਣੀ ਕਹਿੰਦੇ ਆ। ਖੈਰ, ਜੇ ਮੇਰੀ ਧੀ ਨੂੰ ਕੋਈ ਪਸੰਦ ਹੋਇਆ ਤਾਂ ਮੈਂ ਤਾਂ ਉਹਦਾ ਉੱਥੇ ਹੀ ਕਰੂੰ। ਰਮਨਦੀਪ, ਅੱਛਾ ਜੀ, ਕਹਿੰਦੇ ਆ ਕਿ ਆਪਣੇ ਖੂਨ ਦੀ ਤਾਰੀਫ ਨਾ ਕਰੋ ਤਾਂ ਚੰਗਾ ਆ, ਪਰ ਮੈਨੂੰ ਨਹੀਂ ਲੱਗਦਾ ਜੀਤੀ ਨੂੰ ਕੋਈ ਪਸੰਦ ਹੋਊ। ਤਰਸੇਮ, ਫਿਰ ਮੈਂ ਆਪਣੀ ਰਾਜਕੁਮਾਰੀ ਧੀ ਲਈ ਕੋਈ ਰਾਜਕੁਮਾਰ ਹੀ ਲੱਭ ਕੇ ਲੈ ਕੇ ਆਊਂ। ਰਮਨਦੀਪ ਹੱਸਦੀ ਹੋਈ, ਚੰਗਾ ਜੀ ਹੁਣ ਸੋ ਜਾਓ, ਤੜਕੇ ਲੱਭ ਲਿਓ ਰਾਜਕੁਮਾਰੀ ਲਈ ਰਾਜਕੁਮਾਰ। ਤਰਸੇਮ ਹੱਸਦਾ ਹੋਇਆ, ਸੁੱਖੀ ਦੇ ਸ਼ਗਨ ਤੋਂ ਬਾਅਦ ਇਹਦੇ ਲਈ ਰਿਸ਼ਤਾ ਵੀ ਲੱਭ ਦਿੰਨੇ ਆ। ਰਮਨਦੀਪ, ਜਿਵੇਂ ਤੁਹਾਨੂੰ ਠੀਕ ਲੱਗੇ ਜੀ, ਪਰ ਤੜਕੇ ਲੱਭ ਲਿਓ ਕਿ ਹੁਣ ਹੀ ਸ਼ੁਰੂ ਕਰਨਾ ਆ? ਤਰਸੇਮ ਹੱਸਦਾ ਹੋਇਆ, ਨਾ ਨਾ, ਸੁੱਖੀ ਦੇ ਰੋਗ ਤੋਂ ਬਾਅਦ। ਸੁੱਖੀ ਤੇ ਜੀਤੀ ਵੀ ਥੋੜੀ ਦੇਰ ਇੱਕ ਦੂਜੇ ਨਾਲ ਗੱਲ ਕਰਕੇ ਸੌਂ ਗਈਆਂ ਸੀ। ਉਹਨਾਂ ਦੋਨਾਂ ਨੂੰ ਫਿਕਰ ਸੀ ਕਿ ਪਤਾ ਨਹੀਂ ਕੀ ਹੋ, ਕਿਸ ਨਾਲ ਹੋ, ਉਸ ਦਾ ਬਾਪੂ ਮੰਨ ਜਾਊ ਕਿ ਨਾ। ਤਰਸੇਮ ਆਪਣੀ ਭੂਆ ਕੇ ਪਿੰਡ ਜਾਂਦਾ ਆ ਤੇ ਕਹਿੰਦਾ ਆ ਕਿ ਭੂਆ ਜੀ ਮਾਫ ਕਰਿਓ, ਅਸੀਂ ਸੁੱਖੀ ਲਈ ਹੋਰ ਮੁੰਡਾ ਦੇਖਿਆ ਆ, ਅਸੀਂ ਉਸ ਦਾ ਰਿਸ਼ਤਾ ਉੱਥੇ ਕਰਨਾ ਆ, ਸਾਨੂੰ ਉਹ ਰਿਸ਼ਤਾ ਜ਼ਿਆਦਾ ਚੰਗਾ ਲੱਗਿਆ ਆ। ਉਸ ਦੀ ਭੂਆ ਕਹਿੰਦੀ ਆ ਕਿ ਹੁਣ ਮੈਂ ਉਹਨਾਂ ਨੂੰ ਚੰਗੀ ਲੱਗਦੀ ਆ ਕਿ ਨਾ ਕਰਦੀ? ਅਗਲਾ ਕਹਿੰਦਾ ਕਿ ਪਹਿਲਾਂ ਹਾਂ ਕਰ ਦਿੱਤੀ, ਹੁਣ ਨਾ ਕਰ ਦਿੱਤੀ। ਤਰਸੇਮ ਕਹਿੰਦਾ ਆ ਕਿ ਭੂਆ ਜਦ ਸੁੱਖੀ ਨੂੰ ਨਹੀਂ ਮਨਜ਼ੂਰ ਤਾਂ ਅਸੀਂ ਕੀ ਕਰ ਸਕਦੇ ਹਾਂ, ਉਹਨਾਂ ਨੇ ਜ਼ਿੰਦਗੀ ਭਰ ਸਾਥ ਨਿਭਾਉਣਾ ਉਹਦਾ।
ਉਹ ਰਾਜੀ ਹੋਣੀ ਚਾਹੀਦੀ ਆ ਇਸ ਰਿਸ਼ਤੇ ਲਈ, ਜਦ ਉਹੀ ਨਹੀਂ ਤਾਂ ਫਿਰ। ਭੂਆ ਥੋੜੀ ਸੋਚਦੀ ਆ ਤੇ ਕਹਿੰਦੀ ਆ, ਫਿਰ ਜੀਤੀ ਦਾ ਕਰ ਦੇ, ਤੂੰ ਵੀ ਤਾਂ ਆਪਣੀ ਧੀ ਤੋਰਨੀ ਆ ਕਿਸੇ ਪੁੱਤ ਨਾਲ, ਤੇ ਇਹਦੇ ਨਾਮ ਤੋਰ ਦੇ, ਤੇ ਘਰ ਹੀ ਥੋੜੀ ਬਿਠਾ ਕੇ ਰੱਖਣੀ ਆ। ਤਰਸੇਮ ਥੋੜਾ ਸੋਚੀ ਪੈ ਜਾਂਦਾ ਆ। ਭੂਆ ਕਹਿੰਦੀ ਆ ਕਿ ਵੇਖ ਤੇਜੀ, ਮੈਂ ਤਾਂ ਉਹਨਾਂ ਨੂੰ ਹੀ ਹਾਂ ਕਰ ਦਿੱਤੀ ਸੀ, ਪਰ ਹੁਣ ਸਿਆਣੀ ਬਿਆਣੀ ਨਾ ਕਰਦੀ ਚੰਗੀ ਥੋੜੀ ਲੱਗਦੀ ਆ। ਅਗਲੇ ਵਿਆਹ ਦੀਆਂ ਤਿਆਰੀਆਂ ਕਰੀ ਬੈਠੇ ਆ। ਤੂੰ ਐਂ ਕਰ, ਜੀਤੀ ਦਾ ਰਿਸ਼ਤਾ ਕਰਦੀ, ਨਹੀਂ ਫਿਰ ਸੁੱਖੀ ਦਾ ਕਿਵੇਂ ਨਾ ਕਿਵੇਂ ਰਿਸ਼ਤਾ ਕਰਵਾ, ਤੇਰੇ ਹੱਥ ਆ, ਜਿਵੇਂ ਜੀ ਨੂੰ ਲੱਗ ਚੰਗਾ ਲੱਗੇ ਕਰ। ਤਰਸੇਮ ਭੂਆ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਆ ਤੇ ਘਰੇ ਸਲਾਹ ਕਰਕੇ ਦੱਸਣ ਨੂੰ ਕਹਿ ਕੇ ਪਿੰਡ ਆ ਜਾਂਦਾ ਆ। ਘਰ ਆ ਕੇ ਉਹ ਸਾਰੀ ਗੱਲ ਰਮਨ ਨੂੰ ਦੱਸਦਾ ਆ ਤੇ ਰਮਨ ਕਹਿੰਦੀ ਆ ਕਿ ਜੀਤੀ ਤੇ ਬਲਵਿੰਦਰ ਨੂੰ ਪੁੱਛ ਲਓ, ਫਿਰ ਮੁੰਡਾ ਤੇ ਘਰ-ਬਾਰ ਚੰਗੇ ਆ ਤਾਂ ਕਰ ਦਿੰਨੇ ਆ, ਭੂਆ ਦੇ ਬੋਲ ਵੀ ਰਹਿ ਜਾਣਗੇ, ਉਂਝ ਵੀ ਤਾਂ ਆਪਾਂ ਕਿਹੜਾ ਧੀ ਘਰ ਬਿਠਾ ਕੇ ਰੱਖਣੀ ਆ। ਤਰਸੇਮ ਕਹਿੰਦਾ ਆ ਕਿ ਡਰ ਤਾਂ ਮੈਨੂੰ ਵੀ ਲੱਗਦਾ, ਭੂਆ ਦਾ ਸੁਭਾਅ ਤਾਂ ਖੈਰ ਠੀਕ ਨਹੀਂ, ਪਤਾ ਨਹੀਂ ਕਦੋਂ ਕੀ ਕਰ ਦੇਵੇ। ਰਮਨਦੀਪ ਕਹਿੰਦੀ ਆ ਕਿ ਦੇਖ ਲਓ, ਕਰ ਲਓ ਸਲਾਹ ਜਸਵਿੰਦਰ ਪਾਜੀ ਨਾਲ। ਤਰਸੇਮ ਅਗਲੇ ਦਿਨ ਰਮਨਦੀਪ ਨੂੰ ਕਹਿੰਦਾ ਆ ਕਿ ਬਲਵਿੰਦਰ ਕਹਿੰਦਾ ਜੇ ਮੁੰਡਾ ਰਿਸ਼ਤੇਦਾਰੀ ਚੋਂ ਆ ਤਾਂ ਦੇਖ ਲਓ, ਜਸਵਿੰਦਰ ਨੂੰ ਤਾਂ ਪਸੰਦ ਹੀ ਆ ਉਹ ਪਹਿਲਾਂ ਤੋਂ, ਤੇ ਕਹਿੰਦਾ ਫਿਰ ਇਕੱਠੇ ਹੀ ਕਰ ਦਿੰਨੇ ਆ ਸ਼ਗਨ। ਤੂੰ ਰਮਨ ਇੱਕ ਵਾਰ ਜੀਤੀ ਤੋਂ ਪੁੱਛ ਲਈ, ਫਿਰ ਸ਼ਾਮ ਨੂੰ ਫੈਸਲਾ ਦੱਸ ਦੇਵੇਂਗੀ ਭੂਆ ਜੀ ਨੂੰ। ਜੀਤੀ ਸਾਰੀ ਗੱਲ ਸੁਣ ਲੈਂਦੀ ਆ ਤੇ ਜਦ ਰਮਨਦੀਪ ਉਸ ਨੂੰ ਤਰਸੇਮ ਦੇ ਜਾਣ ਤੋਂ ਬਾਅਦ ਪੁੱਛਦੀ ਆ ਤਾਂ ਜੀਤੀ ਕਹਿੰਦੀ ਆ ਕਿ ਜਿਵੇਂ ਤੁਹਾਨੂੰ ਠੀਕ ਲੱਗੇ ਮੰਮੀ ਉਵੇਂ ਕਰ ਲਓ, ਜੇ ਮੇਰੀ ਇੱਕ ਹਾਂ ਨਾਲ ਸੁੱਖੀ ਨੂੰ ਉਸਦਾ ਮਨਪਸੰਦ ਹਮ ਸਫਰ ਮਿਲਦਾ ਆ ਤਾਂ ਮੈਂ ਇਹ ਰਿਸ਼ਤੇ ਲਈ ਤਿਆਰ ਆ। ਰਮਨਦੀਪ ਕਹਿੰਦੀ ਆ ਕਿ ਪੁੱਤ ਜੇ ਸੋਚਣ ਲਈ ਸਮਾਂ ਚਾਹੀਦਾ ਤਾਂ ਦੱਸ ਦੇ, ਜੇ ਕੋਈ ਹੋਰ ਪਸੰਦ ਆ ਤਾਂ ਪੁੱਤ ਉਹ ਵੀ ਦੱਸ ਦੇ। ਜੀਤੀ ਕਹਿੰਦੀ ਆ ਕਿ ਨਹੀਂ ਨਹੀਂ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਰਮਨਦੀਪ ਕਹਿੰਦੀ ਆ ਕਿ ਠੀਕ ਆ ਪੁੱਤ, ਫਿਰ ਤੇਰੀ ਭੂਆ ਨੂੰ ਕਹਿ ਕੇ ਰਿਸ਼ਤਾ ਪੱਕਾ ਕਰ ਦਿੰਨੇ ਆ ਤੇ ਦੋਵਾਂ ਸਹੇਲੀਆਂ ਦਾ ਇਕੱਠਾ ਹੀ ਸ਼ਗਨ ਪਾ ਦਿਆਂਗੇ। ਰਮਨਦੀਪ ਜੀਤੀ ਦੇ ਸਿਰ ਤੇ ਹੱਥ ਰੱਖ ਕਮਰੇ ਵਿੱਚੋਂ ਬਾਹਰ ਆ ਜਾਂਦੀ ਆ। ਜੀਤੀ ਦਾ ਧਿਆਨ ਆਪਣੀ ਡਿਗਰੀ ਵਾਲੀ ਆਖਰੀ ਫੋਟੋ ਤੇ ਚਲਾ ਜਾਂਦਾ ਆ, ਜਿਸ ਵਿੱਚ ਉਹਨਾਂ ਦੀ ਪੂਰੀ ਕਲਾਸ ਹੁੰਦੀ ਆ, ਤੇ ਆਪੇ ਮੂਹਰੇ ਇੱਕ ਅੱਥਰੂ ਉਸਦੀ ਅੱਖ ਵਿੱਚੋਂ ਡਿੱਗ ਪੈਂਦਾ ਆ ਤੇ ਉਹ ਆਪਣੇ ਕਾਲਜ ਦੇ ਦਿਨਾਂ ਦੀਆਂ ਯਾਦਾਂ ਵਿੱਚ ਖੋ ਜਾਂਦੀ ਆ। ਜੀਤੀ ਦਾ ਫੋਨ ਵੱਜਦਾ ਆ ਤਾਂ ਉਹ ਖਿਆਲਾਂ ਵਿੱਚੋਂ ਬਾਹਰ ਆਉਂਦੀ ਆ ਤੇ ਫੋਨ ਚੁੱਕਣ ਦੇ ਸੁੱਖੀ ਦੀ ਆਵਾਜ਼ ਆਉਂਦੀ ਆ ਕਿ ਕੀ ਇਹ ਕੀ ਜੀਤੀ, ਤੂੰ ਕੀ ਕਰ ਰਹੀ ਆ? ਜੀਤੀ ਕਹਿੰਦੀ ਆ ਕਿ ਕਿਉਂ, ਤੂੰ ਵਿਆਹ ਕਰਵਾ ਰਹੀ ਆ ਤੇ ਮੈਂ ਨਹੀਂ ਕਰਵਾ ਸਕਦੀ? ਸੁੱਖੀ, ਪਰ ਜੀਤੀ। ਜੀਤੀ, ਅੱਜ ਨਹੀਂ ਤਾਂ ਕੱਲ ਹੋਣਾ ਹੀ ਸੀ ਇਹ। ਸੁੱਖੀ, ਹਾਂ ਪਰ।
ਜੀਤੀ, ਪਰ ਕੀ? ਪੜ੍ਹਾਈ ਪੂਰੀ ਕਰਕੇ ਹੀ ਵਿਆਹ ਕਰਵਾਉਣਾ ਆ, ਬਸ ਸ਼ਗਨ ਤੇਰੇ ਨਾਲ ਆ, ਵਿਆਹ 'ਚ ਤੇਰੇ ਤਾਂ ਮੈਂ ਹੀ ਨੱਚਣਾ ਆ। ਸੁੱਖੀ, ਅੱਛਾ ਜੀ। ਫਿਰ ਉਹ ਦੋਨੋਂ ਗੱਲਾਂ ਵਿੱਚ ਰੁੱਝ ਜਾਂਦੀਆਂ ਨੇ। ਸੁੱਖੀ ਨੂੰ ਬੁਰਾ ਤਾਂ ਲੱਗ ਰਿਹਾ ਹੁੰਦਾ ਆ ਕਿ ਜੀਤੀ ਨੂੰ ਉਸ ਦੀ ਵਜ੍ਹਾ ਨਾਲ ਰਿਸ਼ਤੇ ਲਈ ਹਾਂ ਕਰਨੀ ਪਈ, ਪਰ ਉਹ ਜੀਤੀ ਦੇ ਦਿਲ ਦਾ ਹਾਲ ਜਾਣਦੀ ਸੀ। ਸ਼ਾਇਦ ਅੱਜ ਸੁੱਖੀ ਤੇ ਜੀਤੀ ਦਾ ਸ਼ਗਨ ਪੈਣਾ ਆ। ਸੁੱਖੀ ਤੇ ਜੀਤੀ ਦੋਨੋਂ ਹੀ ਇੱਕ ਕਮਰੇ ਵਿੱਚ ਇੱਕ ਦੂਜੇ ਦੀ ਮਦਦ ਨਾਲ ਤਿਆਰ ਹੋ ਰਹੀਆਂ ਨੇ। ਸੁੱਖੀ, ਹਰ ਚੀਜ਼ ਇਕੱਠੀਆਂ ਨੇ ਕੀਤੀ ਆਪਾਂ। ਜੀਤੀ, ਤੇ ਅੱਜ ਵੀ ਇਕੱਠੀਆਂ। ਸੁੱਖੀ ਹੱਸਦੀ ਆ, ਹਾਂ, ਇਕੱਠੇ ਪੜ੍ਹਨਾ, ਖੇਡਣਾ, ਜਾਣਾ ਆਉਣਾ। ਜੀਤੀ, ਸ਼ਾਇਦ ਰੱਬ ਵੀ ਨਹੀਂ ਚਾਹੁੰਦਾ ਕਿ ਆਪਾਂ ਕੁਝ ਅੱਡ-ਅੱਡ ਕਰੀਏ। ਸੁੱਖੀ, ਗੱਲ ਤਾਂ ਤੇਰੀ ਸਹੀ ਆ। ਜੀਤੀ ਨੇ ਖੁਦ ਨੂੰ ਸਮਝਾ ਲਿਆ ਸੀ। ਉਸਦੇ ਚਿਹਰੇ ਤੇ ਅੱਜ ਨਿਖਾਰ ਤਾਂ ਹੈ, ਪਰ ਉਹ ਰੌਣਕ ਨਹੀਂ ਆ। ਸ਼ਾਇਦ ਅਚਾਨਕ ਹੋਏ ਰਿਸ਼ਤੇ ਦੇ ਕਰਕੇ ਜਾਂ ਫਿਰ ਵਜ੍ਹਾ ਕੁਝ ਹੋਰ ਸੀ ਜੋ ਸਿਰਫ ਜੀਤੀ ਜਾਣਦੀ ਸੀ। ਸੁੱਖੀ ਤੇ ਸੁਖਮਨ, ਜੀਤੀ ਤੇ ਹਰਭਜਨ ਦੇ ਸ਼ਗਨਾਂ ਦੀਆਂ ਰਸਮਾਂ ਕੀਤੀਆਂ ਜਾਂਦੀਆਂ ਨੇ। ਹਰਭਜਨ ਦੀ ਮਾਂ ਜੀਤੀ ਦੀ ਨਜ਼ਰ ਉਤਾਰਦੀ ਆ ਤੇ ਕਹਿੰਦੀ ਆ ਕਿ ਚੰਨ ਦਾ ਟੁਕੜਾ ਆ ਮੇਰੀ ਨੂੰਹ ਤਾਂ। ਜੀਤੀ ਦੀ ਸਾਦਗੀ ਨੇ ਸਭ ਦਾ ਦਿਲ ਜੋ ਜਿੱਤ ਲਿਆ ਸੀ। ਜੀਤੀ ਬੈਠੀ ਇਹੀ ਸੋਚ ਰਹੀ ਸੀ ਕਿ ਹਰਭਜਨ ਵਰਗੇ ਮਾਡਰਨ ਮੁੰਡੇ ਨੇ ਮੇਰੇ ਵਰਗੀ ਸਿੰਪਲ ਕੁੜੀ ਕਿਵੇਂ ਪਸੰਦ ਕਰ ਲਈ। ਹਰਭਜਨ ਬਾਹਰੋਂ ਆਇਆ ਹੋਇਆ ਮੁੰਡਾ ਸੀ, ਉਸ ਦੀ ਡਿਗਰੀ ਕੈਨੇਡਾ ਦੀ ਸੀ। ਖੈਰ, ਸ਼ਾਮ ਤੱਕ ਉਹਨਾਂ ਦਾ ਸ਼ਗਨ ਪੈ ਜਾਂਦਾ ਆ। ਸ਼ਗਨ ਗੁਰੂ ਘਰ ਦੇ ਕਮਰੇ ਵਿੱਚ ਪਾਇਆ ਜਾਂਦਾ ਆ। ਸਾਰੇ ਇਸ ਰਿਸ਼ਤੇ ਤੋਂ ਖੁਸ਼ ਹੁੰਦੇ ਨੇ, ਬਸ ਜੀਤੀ ਦੇ ਚਿਹਰੇ ਤੇ ਉਹ ਖੁਸ਼ੀ ਨਹੀਂ ਸੀ ਜੋ ਹੋਣੀ ਚਾਹੀਦੀ ਸੀ, ਜੋ ਸੁੱਖੀ ਵੀ ਨੋਟ ਕਰ ਲੈਂਦੀ ਆ। ਸੁੱਖੀ ਵੀ ਇਹੀ ਸੋਚ ਰਹੀ ਹੁੰਦੀ ਆ ਕਿ ਆਖਿਰ ਜੀਤੀ ਖੁਸ਼ ਕਿਉਂ ਨਹੀਂ, ਬਾਕੀ ਸਭ ਨੂੰ ਤਾਂ ਰਿਸ਼ਤੇ ਜੁੜਨ ਦਾ ਚਾਅ ਹੁੰਦਾ ਆ। ਥੋੜੀ ਦੇਰ ਬਾਅਦ ਜੀਤੀ ਅਤੇ ਸੁੱਖੀ ਕਮਰੇ ਵਿੱਚ ਚਲੀਆਂ ਜਾਂਦੀਆਂ ਨੇ ਕੱਪੜੇ ਚੇਂਜ ਕਰਨ ਲਈ। ਜੀਤੀ ਆਪਣੇ ਕਾਂਟੇ ਲਾ ਰਹੀ ਹੁੰਦੀ ਆ ਕਿ ਸੁੱਖੀ ਉਸ ਦਾ ਚਿਹਰਾ ਆਪਣੇ ਵੱਲ ਘੁਮਾ ਲੈਂਦੀ ਆ, ਕਹਿੰਦੀ ਆ ਕਿ ਜੀਤੀ, ਜੀਤੀ ਆਖਰੀ ਵਾਰ ਪੁੱਛ ਰਹੀ ਹਾਂ, ਸੱਚ ਸੱਚ ਦੱਸ, ਤੂੰ ਖੁਸ਼ ਤਾਂ ਹੈ ਨਾ ਇਸ ਰਿਸ਼ਤੇ ਤੋਂ? ਜੀਤੀ ਉਸ ਨੂੰ ਕਹਿੰਦੀ ਆ ਕਿ ਹਾਂ, ਬਹੁਤ ਖੁਸ਼ ਹਾਂ। ਇਹ ਰੋਬ ਨਾਲ ਕਿਉਂ ਪੁੱਛ ਰਹੀ ਜਾਨੀ ਏ? ਯਾਰ, ਮੈਂ ਬਸ ਉਸ ਇਨਸਾਨ ਨੂੰ ਜਾਣਦੀ ਨਹੀਂ ਜਿਸ ਨਾਲ ਪੂਰੀ ਜ਼ਿੰਦਗੀ ਕੱਟਣੀ ਆ ਮੈਂ। ਤੂੰ ਫਿਕਰ ਨਾ ਕਰ, ਠੀਕ ਆ ਮੈਂ। ਜੀਤੀ ਇਹ ਕਹਿ ਕੇ ਜੀਤੀ ਵਾਸ਼ਰੂਮ ਚਲੀ ਜਾਂਦੀ ਆ ਤੇ ਉੱਥੇ ਜਾ ਕੇ ਉਹ ਰੋਣ ਲੱਗ ਜਾਂਦੀ ਆ। ਬਸ ਅੱਜ ਉਹ ਖੁਦ ਨੂੰ ਸੰਭਾਲ ਨਹੀਂ ਪਾ ਰਹੀ ਸੀ ਤੇ ਉਹਦੇ ਹੰਝੂ ਇੰਜ ਹੀ ਵਹਿ ਜਾਂਦੇ ਨੇ। ਪਤਾ ਨਹੀਂ ਕਿਉਂ, ਪਰ ਜੀਤੀ ਨੂੰ ਕੁਝ ਚੰਗਾ ਨਹੀਂ ਲੱਗ ਰਿਹਾ ਸੀ।
ਸੁੱਖੀ ਦੇ ਚਿਹਰੇ ਦੀ ਖੁਸ਼ੀ ਦੇਖ ਕੇ ਉਹ ਉਸ ਨੂੰ ਵੀ ਕੁਝ ਨਹੀਂ ਦੱਸਦੀ। ਬਾਹਰ ਖੜੀ ਸੁੱਖੀ ਆਪਣੇ ਮਨ ਵਿੱਚ ਕਹਿੰਦੀ ਆ ਕਿ ਕੋਈ ਨਾ ਕੋਈ ਗੱਲ ਤਾਂ ਹੈ ਜੀਤੀ, ਤੇ ਮੈਂ ਵੀ ਤੇਰੇ ਜਾਣੇ ਆ ਪਤਾ ਲਗਾ ਕੇ ਰਹੂੰ ਕਿ ਮੇਰੀ ਕਬੂਤਰੀ ਨੂੰ ਹੋਇਆ ਕੀ ਆ। ਅੱਜ ਉਹ ਖੁਸ਼ੀ ਨਹੀਂ ਹੈਗੀ ਤੇਰੇ ਚਿਹਰੇ ਤੇ ਜੋ ਹੋਣੀ ਚਾਹੀਦੀ ਆ। ਪਰ ਇਹ ਖੁਸ਼ੀਆਂ ਦੇ ਦੌਰ ਨੂੰ ਗਮ ਵਿੱਚ ਬਦਲਣ ਦੀ ਸ਼ੁਰੂਆਤ ਰੱਬ ਕਰ ਚੁੱਕਿਆ ਸੀ। ਹਰਭਜਨ ਨੂੰ ਗਏ ਬਾਹਰ ਇੱਕ ਮਹੀਨਾ ਹੋ ਗਿਆ ਸੀ ਤੇ ਪਿਛਲੇ ਇੱਕ ਹਫ਼ਤੇ ਤੋਂ ਨਾ ਤਾਂ ਉਸਨੇ ਜੀਤੀ ਦੇ ਮੈਸੇਜ ਦਾ ਜਵਾਬ ਦਿੱਤਾ ਤੇ ਨਾ ਹੀ ਫੋਨ ਦਾ। ਤਰਸੇਮ ਦੀ ਭੂਆ ਅੱਜ ਘਰ ਆਉਂਦੀ ਆ। ਠੰਡ ਦਾ ਮੌਸਮ ਹੁੰਦਾ ਆ ਤੇ ਰਮਨਦੀਪ ਤੇ ਤਰਸੇਮ ਚੁੱਲ੍ਹੇ ਮੂਹਰੇ ਬੈਠੇ ਅੱਗ ਸੇਕ ਰਹੇ ਹੁੰਦੇ ਨੇ। ਭੂਆ ਨੂੰ ਦੇਖ ਕੇ ਖੜੇ ਹੋ ਜਾਂਦੇ ਨੇ ਤੇ ਭੂਆ ਨੂੰ ਪੀੜ੍ਹੀ ਦੇ ਕੇ ਚੁੱਲ੍ਹੇ ਮੂਹਰੇ ਹੀ ਬਿਠਾ ਲੈਂਦੇ ਨੇ। ਭੂਆ, ਜੀਤੀ ਨਹੀਂ ਦਿਖਦੀ ਕੁੜੇ, ਕਿੱਥੇ ਆ ਉਹ? ਰਮਨਦੀਪ, ਅੰਦਰ ਆ, ਆਵਾਜ਼ ਮਾਰ ਦੇਣੀ ਆ ਭੂਆ ਜੀ। ਭੂਆ, ਨਹੀਂ ਰਹਿਣ ਦੇ, ਪੜ੍ਹਦੀ ਹੋਊਗੀ। ਰਮਨਦੀਪ, ਹਾਂਜੀ ਭੂਆ ਜੀ, ਪੇਪਰ ਆ ਉਹਦੇ। ਭੂਆ, ਚਲੋ ਮੈਂ ਤੁਹਾਡੇ ਨਾਲ ਹੀ ਗੱਲ ਕਰਨੀ ਸੀ, ਸਮਝ ਨਹੀਂ ਆਉਂਦੀ ਕਿ ਕਿਵੇਂ ਕਹਾਂ, ਕਿਹੜੇ ਮੂੰਹ ਨਾਲ ਕਰਾਂ। ਤਰਸੇਮ, ਕਿਉਂ ਭੂਆ ਜੀ, ਕੋਈ ਵੱਡੀ ਮੰਗ ਰੱਖ ਦਿੱਤੀ ਕਿ ਉਹਨਾਂ ਨੇ? ਭੂਆ, ਮੰਗ ਰੱਖਣ ਜੋਗਾ ਤਾਂ ਛੱਡਿਆ ਹੀ ਨਹੀਂ ਮਰ ਜਾਣੇ ਉਹਨੇ। ਰਮਨਦੀਪ, ਭੂਆ ਜੀ ਇੰਜ ਨਾ ਕਹੋ, ਸਾਫ਼-ਸਾਫ਼ ਦੱਸੋ ਕੀ ਗੱਲ ਆ, ਮੈਨੂੰ ਡਰ ਲੱਗ ਰਿਹਾ ਆ। ਤਰਸੇਮ, ਹਾਂਜੀ ਭੂਆ ਜੀ ਦੱਸੋ। ਭੂਆ ਜੀ, ਤੇਜੇ ਪੁੱਤ ਤੂੰ ਮੇਰੀ ਗੱਲ ਦਾ ਮਾਨ ਰੱਖ ਕੇ ਜੀਤੀ ਦਾ ਰਿਸ਼ਤਾ ਕਰ ਦਿੱਤਾ, ਪਰ ਮੈਨੂੰ ਮਾਫ ਕਰ ਦੇ ਪੁੱਤ, ਉਹ ਰਿਸ਼ਤਾ ਸਿਰੇ ਨਹੀਂ ਚੜ੍ਹਨ ਹੋਣਾ। ਤਰਸੇਮ, ਭੂਆ ਜੀ ਇਹ ਕਿਵੇਂ ਦੀਆਂ ਗੱਲਾਂ ਕਰਦੇ ਹੋ ਤੁਸੀਂ? ਭੂਆ ਜੀ, ਪੁੱਤ ਹਰਭਜਨ ਨੇ ਕਪੂਤ ਨੇ ਵਿਆਹ ਕਰਵਾ ਲਿਆ ਬਾਹਰ, ਕੱਲ ਦੱਸਿਆ ਮੈਨੂੰ ਤਾਂ ਆਪ। ਰਮਨਦੀਪ, ਭੂਆ ਜੀ ਤੁਹਾਨੂੰ ਕੋਈ ਗਲਤਫਹਿਮੀ ਹੋਈ ਹੋਊਗੀ, ਉਹਦੀ ਤਾਂ ਜੀਤੀ ਨਾਲ ਗੱਲ ਹੁੰਦੀ ਆ। ਭੂਆ ਜੀ, ਨਹੀਂ ਪੁੱਤ, ਜੀਤੀ ਨੂੰ ਪੁੱਛਿਆ ਕਿ ਹਰਭਜਨ ਤੇ ਉਹਦੀ ਗੱਲ ਕਿੰਨੇ ਕੁ ਦਿਨਾਂ ਦੀ ਹੋਈ ਆ। ਤਰਸੇਮ, ਰਮਨ ਹੁਣੇ ਪੁੱਛ ਲੈ ਜੀਤੀ ਨੂੰ ਬੁਲਾ ਕੇ। ਰਮਨਦੀਪ ਜੀਤੀ ਨੂੰ ਆਵਾਜ਼ ਮਾਰਨ ਲੱਗਦੀ ਆ ਤਾਂ ਜੀਤੀ ਪਿੱਛੇ ਹੀ ਅੱਖਾਂ ਭਰੀ ਖੜੀ ਹੁੰਦੀ ਆ। ਤਰਸੇਮ, ਜੀਤੀ ਪੁੱਤ। ਰਮਨਦੀਪ, ਜੀਤੀ ਪੁੱਤ। ਵਿੱਚੋਂ ਕੱਟਦੀ ਹੋਈ ਜੀਤੀ ਕਹਿੰਦੀ ਆ। ਜੀਤੀ, ਮੰਮੀ ਜਦ ਦਾ ਉਹ ਬਾਹਰ ਗਿਆ ਪਹਿਲਾਂ ਕਦੇ-ਕਦੇ ਗੱਲ ਕਰਦਾ ਸੀ ਤੇ ਉਸ ਤੋਂ ਬਾਅਦ ਉਹ ਕੋਈ ਕੋਈ ਬਹਾਨਾ ਲਾ ਕੇ ਟਾਲ ਦਿੰਦਾ ਸੀ, ਪਰ ਪਿਛਲੇ ਇੱਕ ਹਫ਼ਤੇ ਤੋਂ ਨਾ ਕੋਈ ਮੈਸੇਜ ਤੇ ਨਾ ਫੋਨ। ਭੂਆ, ਬਸ ਹੋ ਗਿਆ ਯਕੀਨ, ਸਿਰ ਸੁਆਹ ਪਾ ਗਿਆ ਸਾਡੇ ਤਾਂ ਉਹ। ਜਦ ਬਾਹਰ ਹੈਗੀ ਸੀ ਕੋਈ ਤਾਂ ਕਿਉਂ ਸਾਨੂੰ ਝੂਠੇ ਪਾਇਆ, ਮੈਂ ਤਾਂ ਹਾਰ ਗਈ। ਤਰਸੇਮ, ਭੂਆ ਜੀ ਇਸ ਵਿੱਚ ਤੁਹਾਡੀ ਕੀ ਗਲਤੀ ਆ, ਜੇ ਉਹਨੇ ਵਿਆਹ ਕਰਵਾਇਆ, ਤੁਸੀਂ ਤਾਂ ਜੀਤੀ ਬਾਰੇ ਚੰਗਾ ਹੀ ਸੋਚਿਆ ਸੀ ਨਾ। ਕੁਝ ਦੇਰ ਗੱਲਾਂ ਕਰਨ ਤੋਂ ਬਾਅਦ ਭੂਆ ਜੀ ਚਾਹ ਪੀ ਕੇ ਚਲੇ ਜਾਂਦੇ ਨੇ। ਸੁੱਖੀ ਕਈ ਵਾਰ ਫੋਨ ਕਰ ਚੁੱਕੀ ਜੀਤੀ ਨੂੰ, ਪਰ ਜੀਤੀ ਨਾ ਫੋਨ ਤੇ ਨਾ ਹੀ ਮੈਸੇਜ ਦਾ ਕੋਈ ਜਵਾਬ ਦੇ ਰਹੀ ਸੀ।
ਨਹੀਂ ਤਾਂ ਕਿੰਨੇ ਵਾਰ ਉਹ ਕਿੰਨੀਆਂ ਹੀ ਗੱਲਾਂ ਰੋਜ਼ ਕਰਦੀਆਂ ਸੀ। ਸ਼ਾਇਦ ਇੰਨੀਆਂ ਤਾਂ ਉਹ ਹਰਭਜਨ ਤੇ ਸੁਖਮਨ ਨਾਲ ਨਹੀਂ ਕਰਦੀਆਂ ਸੀ। ਹਰ ਨਿੱਕੀ ਵੱਡੀ ਗੱਲ ਉਹ ਸਾਂਝਾ ਕਰਦੀਆਂ ਨੇ, ਪਰ ਸੁੱਖੀ ਨੂੰ ਹਰਭਜਨ ਦੇ ਨਾਲ ਗੱਲ ਨਾ ਹੋਣ ਬਾਰੇ ਜੀਤੀ ਨੇ ਨਹੀਂ ਦੱਸਿਆ। ਸੁੱਖੀ ਨੇ ਤਰਸੇਮ ਦੇ ਫੋਨ ਤੇ ਫੋਨ ਲਾ ਕੇ ਪੁੱਛਿਆ ਤਾਂ ਉਹ ਕਹਿੰਦਾ ਆ ਕਿ ਉਹ ਬਾਹਰ ਆ, ਘਰ ਜਾ ਕੇ ਗੱਲ ਕਰਵਾ ਦਿੰਦਾ ਆ। ਜਦ ਤਰਸੇਮ ਘਰੇ ਜਾ ਕੇ ਰਮਨਦੀਪ ਨੂੰ ਜੀਤੀ ਬਾਰੇ ਪੁੱਛਦਾ ਆ ਤਾਂ ਉਹ ਕਹਿੰਦੀ ਆ ਕਿ ਉਹ ਤਾਂ ਉਦੋਂ ਦੀ ਹੀ ਕਮਰੇ ਵਿੱਚ ਬੈਠੀ ਆ। ਤਰਸੇਮ ਕਹਿੰਦਾ ਆ, ਪਤਾ ਨਹੀਂ ਕਿਹੜੇ ਕਰਮਾਂ ਦੀ ਸਜ਼ਾ ਮਿਲ ਰਹੀ ਆ ਸਾਡੀ ਜੀਤੀ ਨੂੰ। ਰਮਨਦੀਪ ਕਹਿੰਦੀ ਆ ਕਿ ਹਾਂ, ਪਤਾ ਨਹੀਂ ਕੀ ਕੀ ਖੇਡ ਖੇਡ ਰਿਹਾ ਏ ਸਾਡੇ ਨਾਲ ਰੱਬ। ਤਰਸੇਮ ਕਹਿੰਦਾ ਆ ਕਿ ਬਲਵਿੰਦਰ ਨੇ ਕਿਹਾ ਸੀ ਇੱਕ ਵਾਰ ਪੁੱਛ ਪੜਤਾਲ ਕਰ ਲਵਾਂ, ਪਰ ਮੈਂ ਜਿਹਾ ਚੱਲ ਭੂਆ ਤਾਂ ਹੈ। ਰਮਨਦੀਪ ਕਹਿੰਦੀ ਆ ਕਿ ਹੁਣ ਜੋ ਹੋਣਾ ਸੀ ਹੋ ਗਿਆ, ਹੁਣ ਘਰ ਵਿੱਚ ਹਰਭਜਨ ਦਾ ਨਾਮ ਵੀ ਨਹੀਂ ਲੈਂਦੇ ਆਪਾਂ। ਤਰਸੇਮ ਕਹਿੰਦਾ ਆ ਕਿ ਮੈਂ ਕਰਦਾ ਆ ਜੀਤੀ ਨਾਲ ਗੱਲ। ਉਹ ਜਾਂਦਾ ਆ ਤੇ ਜੀਤੀ ਨੂੰ ਗੇਟ ਖੋਲ੍ਹਣ ਲਈ ਕਹਿੰਦਾ ਆ, ਪਰ ਅੰਦਰੋਂ ਕੋਈ ਜਵਾਬ ਨਹੀਂ ਆਉਂਦਾ। ਤਰਸੇਮ ਮੁੜ ਜ਼ੋਰ ਦੀ ਦਰਵਾਜ਼ਾ ਖੜਕਾ ਕੇ ਜੀਤੀ ਨੂੰ ਆਵਾਜ਼ ਦਿੰਦਾ ਆ ਤੇ ਫਿਰ ਰਮਨਦੀਪ ਵੱਲ ਦੇਖਦਾ ਤੇ ਕਹਿੰਦਾ ਆ ਕਿ ਜੀਤੀ ਅੰਦਰ ਤਾਂ ਦਰਵਾਜ਼ਾ ਕਿਉਂ ਨਹੀਂ ਖੋਲ੍ਹ ਰਹੀ? ਆਖਿਰ ਉਹ ਦਰਵਾਜ਼ੇ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਆ। ਤਰਸੇਮ ਜਦ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਆ ਤਾਂ ਜੀਤੀ ਉੱਠ ਕੇ ਦਰਵਾਜ਼ਾ ਖੋਲ੍ਹ ਦਿੰਦੀ ਆ। ਜੀਤੀ ਦੇ ਦੋਨੋਂ ਹੱਥ ਉਸ ਦੇ ਅੱਖਾਂ ਤੇ ਹੁੰਦੇ ਆ। ਜਦ ਦਰਵਾਜ਼ਾ ਖੁੱਲਦਾ ਆ ਤਾਂ ਤਰਸੇਮ ਭੱਜ ਕੇ ਇਸ ਨੂੰ ਗਲ ਨਾਲ ਲਾ ਲੈਂਦਾ ਆ ਤੇ ਕਹਿੰਦਾ ਆ ਕਿ ਧੀਏ, ਤੂੰ ਤਾਂ ਜਾਨ ਹੀ ਕੱਢ ਲਈ ਸੀ ਸਾਡੀ। ਉਹ ਅੱਖਾਂ ਮਲਦੀ ਹੋਈ ਕਹਿੰਦੀ ਆ ਕਿ ਕਿਉਂ, ਕੀ ਹੋ ਗਿਆ? ਤਰਸੇਮ ਕਹਿੰਦਾ ਆ ਕਿ ਪੁੱਤ, ਗੇਟ ਨਹੀਂ ਖੋਲ੍ਹ ਰਹੀ ਸੀ ਤੂੰ? ਤਾਂ ਜੀਤੀ ਕਹਿੰਦੀ ਆ, ਰੋਂਦੀ ਰੋਂਦੀ ਸੋ ਗਈ ਸੀ ਮੈਂ ਜੀ। ਰਮਨਦੀਪ ਉਸਦੇ ਸਿਰ ਤੇ ਹੱਥ ਰੱਖ ਕੇ ਕਹਿੰਦੀ ਆ ਕਿ ਬਸ ਧੀਏ, ਜੋ ਉਹਨੇ ਕਰਨਾ ਸੀ ਕਰ ਲਿਆ, ਹੁਣ ਤੂੰ ਆਪਣੀ ਬਾਕੀ ਜ਼ਿੰਦਗੀ ਰੋ ਕੇ ਥੋੜੀ ਕੱਢਣੀ ਆ। ਜੀਤੀ ਦੂਰ ਹੁੰਦੇ ਹੋਏ ਕਹਿੰਦੀ ਆ ਕਿ ਬਾਪੂ, ਇੰਨੀ ਵੀ ਕਮਜ਼ੋਰ ਨਹੀਂ ਤੁਹਾਡੀ ਧੀ ਜੋ ਦੋ ਦਿਨ ਪਹਿਲਾਂ ਆਈ ਜ਼ਿੰਦਗੀ ਵਿੱਚ ਇਨਸਾਨ ਲਈ ਆਪਣੀ ਬੇਬੇ ਬਾਪੂ ਨੂੰ ਭੁੱਲ ਜਾਵੇ। ਤੇ ਉਹ ਰਮਨਦੀਪ ਤੇ ਗਲ ਲੱਗ ਜਾਂਦੀ ਆ। ਰਮਨਦੀਪ ਵੀ ਉਸ ਨੂੰ ਘੁੱਟ ਕੇ ਸੀਨੇ ਨਾਲ ਲਾ ਲੈਂਦੀ ਆ ਤੇ ਉਸ ਨੂੰ ਕਹਿੰਦੀ ਆ ਕਿ ਉਸ ਦੇ ਪਿੱਛੇ ਹੰਝੂ ਵਹਾਉਣ ਦੀ ਕੋਈ ਲੋੜ ਨਹੀਂ ਹੈਗੀ, ਜਿਸ ਨੇ ਸਾਡੀ ਧੀ ਦੀ ਕਦਰ ਨਹੀਂ ਪਾਈ ਤੇ ਮਸਾਂ ਫਿਕਰ ਨਹੀਂ ਜਿਹਨੂੰ ਸਾਡੀ ਲਾਡਲੀ ਧੀ ਦੀ। ਜਦੋਂ ਇਹ ਗੱਲ ਸੁੱਖੀ ਕੇ ਘਰ ਤੱਕ ਪਹੁੰਚਦੀ ਆ ਤਾਂ ਜਸਵਿੰਦਰ ਕਹਿੰਦਾ ਆ ਕਿ ਕੇਸ ਕਰਨਾ ਚਾਹੀਦਾ ਆ ਆਪਾਂ ਨੂੰ ਉਹਨਾਂ ਤੇ, ਐਵੇਂ ਕਿਵੇਂ ਸਾਡੀ ਧੀ ਆ, ਉਹ ਕੋਈ ਚੀਜ਼ ਨਹੀਂ, ਜਦੋਂ ਦਿਲ ਕੀਤਾ ਹਾਂ ਕਰਦੀ, ਜਦੋਂ ਦਿਲ ਕੀਤਾ ਨਾ ਕਰਦੀ।
ਤਰਸੇਮ ਕਹਿੰਦਾ ਆ ਕਿ ਕੋਈ ਫਾਇਦਾ ਨਹੀਂ ਬਾਈ ਜੀ, ਉਹ ਮੁੰਡੇ ਵਾਲੇ ਆ, ਬਚ ਕੇ ਨਿਕਲ ਜਾਣਗੇ ਤੇ ਇਲਜ਼ਾਮ ਸਾਰਾ ਜੀਤੀ ਤੇ ਆਊ ਕਿ ਉਸੇ ਦੀ ਗਲਤੀ ਹੋ, ਕਿਤੇ ਹੋਰ ਰਿਸ਼ਤਾ ਵੀ ਨਹੀਂ ਹੋਣਾ ਉਹਦਾ। ਜਸਵਿੰਦਰ ਕਹਿੰਦਾ ਆ ਕਿ ਐਵੇਂ ਕਿਉਂ ਸੋਚਦਾ ਆ, ਜੀਤੀ ਆਪਣਾ ਹੀਰਾ ਆ ਹੀਰਾ, ਉਹਦੇ ਲਈ ਕੋਈ ਹਰਭਜਨ ਤੋਂ ਵੀ ਚੰਗਾ ਮੁੰਡਾ ਲੱਭ ਕੇ ਲੈ ਕੇ ਆਉ। ਤਰਸੇਮ ਕਹਿੰਦਾ ਆ ਕਿ ਹਾਂਜੀ ਬਾਈ, ਹੁਣ ਪੂਰੀ ਪੁੱਛ ਗਿੱਛ ਕਰਕੇ ਹੀ ਰਿਸ਼ਤਾ ਕਰਨਾ ਆ। ਉਂਝ ਮੈਂ ਕਹਿੰਦਾ ਸੀ ਸੁੱਖੀ ਦਾ ਵਿਆਹ ਕਰਨਾ ਤਾਂ ਦੇਖ ਲਓ ਤੁਸੀਂ, ਜੀਤੀ ਦਾ ਹੁਣ ਮੈਂ ਕੁਝ ਸਮਾਂ ਠਹਿਰ ਕੇ ਕਰੂੰ। ਜਸਵਿੰਦਰ ਕਹਿੰਦਾ ਆ ਕਿ ਹਾਂਜੀ ਬਈ, ਮੰਗੀ ਜਾਂਦੇ ਆ ਉਹ ਵੀ ਵਿਆਹ, ਫੇਰ ਕਰ ਦਿੰਨੇ ਆ, ਨਾਲੇ ਜੀਤੀ ਦਾ ਧਿਆਨ ਵੀ ਵਿਆਹ 'ਚ ਹੋ ਜਾਊ। ਸੁੱਖੀ ਨੂੰ ਜਦ ਇਹ ਸਭ ਪਤਾ ਲੱਗਦਾ ਆ ਤਾਂ ਉਹ ਨਾਲ ਦੀ ਨਾਲ ਜੀਤੀ ਕੇ ਘਰ ਆ ਜਾਂਦੀ ਆ ਤੇ ਸਿੱਧੀ ਉਸਦੇ ਕਮਰੇ ਵਿੱਚ ਆ ਕੇ ਦੇਖਦੀ ਆ। ਜੀਤੀ ਫੋਨ ਦੇਖ ਰਹੀ ਹੁੰਦੀ ਆ। ਉਹ ਭੱਜ ਕੇ ਉਸਦੇ ਗਲ ਲੱਗ ਜਾਂਦੀ ਆ। ਉਸ ਦੀਆਂ ਅੱਖਾਂ ਵੀ ਗਿੱਲੀਆਂ ਹੋ ਜਾਂਦੀਆਂ ਨੇ। ਸੁੱਖੀ ਰੋਂਦੀ ਰੋਂਦੀ ਕਹਿੰਦੀ ਆ ਕਿ ਲਈ ਲੈ ਮੇਰੇ ਹਿੱਸੇ ਦੇ ਦੁੱਖ ਵੀ ਆਪਣੇ ਹਿੱਸੇ ਨਾ। ਜੀਤੀ ਕਹਿੰਦੀ ਆ ਕਿ ਕਮਲੀਏ, ਇੱਥੇ ਸਭ ਨੂੰ ਆਪਣਾ ਆਪਣਾ ਨਸੀਬ ਮਿਲਦਾ ਆ, ਕੋਈ ਕਿਸੇ ਦਾ ਨਹੀਂ ਖਾਂਦਾ, ਜੋ ਵੀ ਹੁੰਦਾ ਉਹ ਰੱਬ ਕਰਦਾ, ਆਪਾਂ ਥੋੜੀ ਕਰ ਕੁਝ ਕਰਦੇ ਆ। ਸੁੱਖੀ ਕਹਿੰਦੀ ਆ ਕਿ ਫਿਰ ਉਹ ਰਿਸ਼ਤਾ ਮੇਰੇ ਲਈ ਸੀ। ਜੀਤੀ ਕਹਿੰਦੀ ਆ ਕਿ ਕੋਈ ਨਾ, ਇਹਦੇ ਵਿੱਚ ਵੀ ਰੱਬ ਨੇ ਕੁਝ ਚੰਗਾ ਹੀ ਕਰਨਾ ਹੋਣਾ। ਸੁੱਖੀ ਕਹਿੰਦੀ ਆ, ਜੀਤੀ ਮੈਨੂੰ ਮਾਫ ਕਰ ਦੇ, ਮੇਰੀ ਵਜ੍ਹਾ ਨਾਲ ਸਭ ਹੋਇਆ। ਜੀਤੀ ਕਹਿੰਦੀ ਆ ਕਿ ਖੁਦ ਨੂੰ ਦੋਸ਼ ਕਿਉਂ ਦੇ ਰਹੀ ਆ, ਇਹ ਮੇਰੀ ਕਿਸਮਤ ਵਿੱਚ ਲਿਖਿਆ ਸੀ ਹੋ ਗਿਆ। ਚਲ ਛੱਡ ਇਹ ਸਭ, ਅੱਜ ਤੋਂ ਬਾਅਦ ਆਪਾਂ ਇਸ ਇਨਸਾਨ ਬਾਰੇ ਗੱਲ ਹੀ ਨਹੀਂ ਕਰਨੀ। ਸੁੱਖੀ ਕਹਿੰਦੀ ਆ ਕਿ ਹਾਂ ਨਹੀਂ ਕਰਦੇ, ਤੇ ਉਹ ਆਪਣੀਆਂ ਗੱਲਾਂ ਵਿੱਚ ਰੁੱਝ ਜਾਂਦੀਆਂ ਨੇ। ਜੀਤੀ ਦੁਖੀ ਬਹੁਤ ਸੀ ਹਰਭਜਨ ਦੇ ਇਸ ਰਿਸ਼ਤੇ ਟੁੱਟਣ ਤੋਂ, ਪਰ ਉਹ ਖੁਦ ਨੂੰ ਸੰਭਾਲ ਲੈਂਦੀ ਆ ਤੇ ਜ਼ਿੰਦਗੀ ਵਿੱਚ ਅੱਗੇ ਵਧਣ ਦੀ ਕੋਸ਼ਿਸ਼ ਕਰਦੀ ਆ। ਸੁਖਮਨ ਤੇ ਮਾਪਿਆਂ ਦੇ ਕਹਿਣ ਤੇ ਸੁੱਖੀ ਦਾ ਵਿਆਹ ਵੀ ਕਢਾ ਲੈਂਦੇ ਨੇ। ਅੱਜ ਬਲਵਿੰਦਰ ਤੇ ਕੁਲਦੀਪ ਵੀ ਘਰ ਆ ਰਹੇ ਨੇ। ਥੋੜੀ ਦੇਰ ਬਾਅਦ ਸਭ ਬਰਾਂਡੇ ਵਿੱਚ ਬੈਠ ਕੇ ਚਾਹ ਪੀ ਰਹੇ ਨੇ। ਕੁਲਦੀਪ ਤੇ ਜੀਤੀ ਤਾਂ ਇੱਕ ਦੂਜੇ ਵਿੱਚ ਹੀ ਮਸਤ ਨੇ। ਉਹ ਦੋਨੋਂ ਥੋੜੀ ਦੂਰ ਬੈਠੀਆਂ ਨੇ ਤੇ ਬਲਵਿੰਦਰ, ਤਰਸੇਮ ਤੇ ਰਮਨਦੀਪ ਦੂਜੇ ਮੰਜੇ ਤੇ ਥੋੜੀ ਦੂਰ। ਚਾਹ ਪੀਂਦੇ ਪੀਂਦੇ ਉਹ ਗੱਲਾਂ ਕਰ ਰਹੇ ਨੇ। ਰਮਨਦੀਪ, ਪੁੱਤ ਤੇਰੇ ਤੇ ਨੂੰਹ ਦੇ ਆਉਣ ਨਾਲ ਜਿਵੇਂ ਘਰ ਤੇ ਰੌਣਕ ਆ ਗਈ ਹੋਵੇ। ਤਰਸੇਮ, ਆਹੋ ਦੇਖੋ ਤਾਂ ਸਹੀ ਕਿਵੇਂ ਲੱਗਿਆ ਪਿਆ ਇਹ ਦੋਨੋਂ। ਰਮਨਦੀਪ, ਹਜੇ ਤਾਂ ਤੁਸੀਂ ਕੰਮ ਕਰਦੇ ਦੇਖਿਓ ਇਹਨਾਂ ਨੂੰ। ਬਲਵਿੰਦਰ, ਹਾਂਜੀ ਮੰਮੀ, ਕੁਲਦੀਪ ਦਾ ਦਿਲ ਵੀ ਉੱਥੇ ਘੱਟ ਹੀ ਲੱਗਦਾ ਸੀ। ਤਰਸੇਮ, ਕਰਦੀਆਂ ਬਹੁਤ ਆ ਇੱਕ ਦੂਜੇ ਦਾ ਹੀ, ਜਿਵੇਂ ਪਿਛਲੇ ਜਨਮ ਦਾ ਕੋਈ ਗੂੜਾ ਰਿਸ਼ਤਾ ਹੋਵੇ ਇਹਨਾਂ ਦਾ। ਰਮਨਦੀਪ ਉੱਚੀ ਆਵਾਜ਼ ਵਿੱਚ, ਚਾਹ ਚੁੱਕ ਲੋ ਕੁੜੀਓ, ਠੰਡੀ ਹੋ ਜਾਓ ਨਹੀਂ, ਗੱਲਾਂ ਵਿੱਚ ਖੁੱਭੀਆਂ ਪਈਆਂ ਈ ਓ। ਫਿਰ ਉਹ ਚਾਹ ਪੀਂਦੇ ਪੀਂਦੇ ਮੁੜ ਗੱਲਾਂ ਕਰਦੀਆਂ ਰਹਿੰਦੀਆਂ ਨੇ।
ਰਮਨਦੀਪ ਉਹਨਾਂ ਨੂੰ ਦੇਖਦੇ ਹੋਏ ਕਹਿੰਦੀ ਆ ਕਿ ਕਿੰਨੀ ਵੱਡੀ ਹੋ ਗਈ ਆ ਜੀਤੀ, ਆਪਣੀ ਖੁਦ ਨੂੰ ਸੰਭਾਲਣ ਸਿੱਖ ਗਈ ਆ ਤੇ ਕੁਲਦੀਪ ਨਾਲ ਇਹ ਕਿੰਨੀ ਖੁਸ਼ ਆ। ਤਰਸੇਮ ਕਹਿੰਦਾ ਆ ਕਿ ਹਾਂ, ਲੱਗਦਾ ਸੀ ਕਿ ਹੁਣ ਜੀਤੀ ਕਦੇ ਹੱਸਦੀ ਨਹੀਂ ਦੇਖਾਂਗੇ। ਬਲਵਿੰਦਰ ਕਹਿੰਦਾ ਆ ਕਿ ਭੈਣ ਤਾਂ ਮੇਰੀ ਹੀ ਆ ਫਿਰ, ਤੇ ਉਹ ਸਾਰੇ ਹੱਸਣ ਲੱਗ ਜਾਂਦੇ ਨੇ। ਥੋੜੀ ਦੇਰ ਰੁਕ ਕੇ ਬਲਵਿੰਦਰ ਕਹਿੰਦਾ ਆ ਕਿ ਡੈਡੀ, ਤੁਸੀਂ ਅੰਕਲ ਨੂੰ ਕਹਿਤਾ ਸੀ ਕਿ ਉਹ ਸੁੱਖੀ ਦਾ ਵਿਆਹ ਕਰ ਦੇਣ? ਤਰਸੇਮ ਕਹਿੰਦਾ ਆ ਕਿ ਹਾਂ ਪੁੱਤ, ਕਹਿ ਆਇਆ ਹਾਂ, ਕਢਵਾਉਣ ਲਈ ਕਹਿ ਦਿੱਤਾ ਉਹਨਾਂ ਨੇ ਵੀ ਵਿਆਹ। ਅਗਲੇ ਦਿਨ ਬਲਵਿੰਦਰ ਗੱਡੀ ਵਿੱਚ ਬੈਠਾ ਹਾਰਨ ਮਾਰ ਰਿਹਾ ਹੁੰਦਾ ਆ ਕਿ ਆਜੋ, ਲੇਟ ਹੋ ਰਹੇ ਹਾਂ, ਤੇ ਜੀਤੀ ਕੁਲਦੀਪ ਇੱਕ ਮਿੰਟ ਕਹਿ ਕੇ ਪੂਰੇ ਪੰਦਰਾਂ ਮਿੰਟ ਲਾ ਦਿੰਦੀਆਂ ਨੇ। ਜਦੋਂ ਉਹ ਗੱਡੀ ਵਿੱਚ ਬੈਠਦੀਆਂ ਨੇ ਤਾਂ ਬਲਵਿੰਦਰ ਕਹਿੰਦਾ ਆ ਕਿ ਮਨਜੀਤ ਦੇ ਕਿੰਨੇ ਫੋਨ ਆ ਗਏ ਨੇ, ਤੁਸੀਂ ਉਹ ਕਿ ਬਾਹਰ ਹੀ ਨਹੀਂ ਨਿਕਲ ਰਹੀਆਂ। ਕੁਲਦੀਪ ਕਹਿੰਦੀ ਆ ਕਿ ਹੁਣ ਆ ਗਈ ਆ ਨਾ, ਚਲੋ ਫਿਰ। ਬਲਵਿੰਦਰ ਗੱਡੀ ਤੋਰ ਲੈਂਦਾ ਆ ਤੇ ਸੁੱਖੀ ਤੇ ਮਨਦੀਪ ਨੂੰ ਵੀ ਚੜਾ ਲੈਂਦਾ ਆ। ਉਹ ਸਾਰੇ ਸ਼ਹਿਰ ਜਾਂਦੇ ਨੇ ਵਿਆਹ ਲਈ ਸ਼ਾਪਿੰਗ ਕਰਨ। ਮਹੀਨੇ ਬਾਅਦ ਸੁੱਖੀ ਦਾ ਵਿਆਹ ਜੋ ਆ, ਸਭ ਆਪਣਾ ਆਪਣਾ ਜ਼ੋਰ ਲਾ ਰਹੇ ਹੁੰਦੇ ਨੇ ਕਿ ਕਿਤੇ ਕੋਈ ਕਮੀ ਨਾ ਰਹਿ ਜਾਵੇ। ਸੁੱਖੀ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਬਲਵਿੰਦਰ ਸਭ ਤੋਂ ਪਹਿਲਾਂ ਉਹਨਾਂ ਨੂੰ ਸੂਟਾਂ ਦੀ ਦੁਕਾਨ ਤੇ ਲੈ ਜਾਂਦਾ ਆ ਤੇ ਉਹ ਆਪਣੇ ਲਈ, ਘਰ ਦੇ ਮੈਂਬਰਾਂ ਲਈ ਤੇ ਹੋਰ ਦੇਣ ਲੈਣ ਵਾਲਾ ਲੀੜਾ ਲੱਤਾ ਖਰੀਦ ਲੈਂਦੀਆਂ ਨੇ। ਫਿਰ ਉਹ ਜੁੱਤੀਆਂ ਦੀ ਦੁਕਾਨ ਤੋਂ ਆਪਣੇ ਸੂਟਾਂ ਨਾਲ ਮੈਚਿੰਗ ਜੁੱਤੀਆਂ ਤੇ ਜਵੈਲਰੀ ਦੀ ਦੁਕਾਨ ਤੋਂ ਮੈਚਿੰਗ ਜਵੈਲਰੀ ਖਰੀਦ ਲੈਂਦੀਆਂ ਨੇ। ਫਿਰ ਕੁਝ ਰਸਮਾਂ ਲਈ ਜੋ ਸਮਾਨ ਚਾਹੀਦਾ ਆ, ਉਹ ਵੀ ਖਰੀਦ ਲੈਂਦੀਆਂ ਨੇ। ਉਹ ਤਿੰਨੋਂ ਹੀ ਨਹੀਂ, ਦੋਨੋਂ ਪਰਿਵਾਰ ਹੀ ਬੜੇ ਖੁਸ਼ ਹੁੰਦੇ ਨੇ। ਘਰ ਨੂੰ ਰੰਗ ਹੋ ਰਿਹਾ ਹੁੰਦਾ ਆ। ਜਸਵਿੰਦਰ ਤੇ ਪਰਮਿੰਦਰ ਵਾਰ-ਵਾਰ ਮਨਜੀਤ ਨੂੰ ਦੱਸ ਰਹੇ ਹੁੰਦੇ ਆ ਕਿ ਆਹ ਇਦਾਂ ਕਰਨਾ, ਇਹ ਉਦਾਂ ਕਰਨਾ ਆ। ਕਾਰਡ ਵੰਡਣ ਦੀ ਜ਼ਿੰਮੇਵਾਰੀ ਬਲਵਿੰਦਰ ਨੂੰ ਦਿੱਤੀ ਜਾਂਦੀ ਆ। ਸੁੱਖੀ ਵੀ ਆਪਣੀਆਂ ਸਹੇਲੀਆਂ ਨੂੰ ਫੋਨ ਕਰਕੇ ਵਿਆਹ ਦਾ ਸੱਦਾ ਦੇ ਰਹੀ ਆ। ਪਰਮਿੰਦਰ ਤੇ ਰਮਨਦੀਪ ਸੁੱਖੀ ਦਾ ਦਾਜ ਪੂਰਾ ਕਰਨ ਵਿੱਚ ਲੱਗੀਆਂ ਹੋਈਆਂ ਨੇ। ਸਭ ਨੇ ਆਪਣੇ ਆਪਣੇ ਕੰਮ ਸਾਂਭੇ ਹੋਏ ਨੇ। ਕੁਲਦੀਪ, ਜੀਤੀ, ਸੁੱਖੀ ਤੇ ਮਨਦੀਪ ਦਾ ਦਿਨ ਹੁਣ ਜ਼ਿਆਦਾਤਰ ਇਕੱਠਿਆਂ ਦਾ ਹੀ ਲੰਘਦਾ ਆ। ਜੀਤੀ ਹਰਭਜਨ ਨਾਲ ਟੁੱਟੇ ਰਿਸ਼ਤੇ ਨੂੰ ਭੁੱਲ ਗਈ ਆ ਤੇ ਸੁੱਖੀ ਦੇ ਵਿਆਹ ਦੀਆਂ ਤਿਆਰੀਆਂ ਪੂਰੇ ਚਾਅ ਨਾਲ ਕਰ ਰਹੀ ਆ। ਉਹ ਸਕੂਲ ਹੁਣ ਵੀ ਪੜ੍ਹਾਉਂਦੀ ਆ। ਰਮਨਦੀਪ ਲੈਣ ਦੇਣ ਵਾਲੇ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੇ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।